ਨਾ ਜ਼ਮੀਨ ਬਦਲਦੀ ਹੈ, ਨਾ ਆਸਮਾਨ ਬਦਲਦਾ ਹੈ, ਨਾ ਸੂਰਜ ਚੰਦ ਤਾਰੇ ਬਦਲਦੇ ਨੇ, ਨਾ ਪਵਨ ਬਦਲਦੀ ਹੈ, ਨਾ ਸਾਗਰ ਬਦਲਦਾ ਹੈ। ਬਸ ਮਨੁੱਖ ਦਾ ਰਹਿਣ ਸਹਿਣ ਬਦਲ ਜਾਂਦਾ ਹੈ, ਮਨੁੱਖ ਦੇ ਵਿਚਾਰ ਬਦਲ ਜਾਂਦੇ ਨੇ, ਮਨੁੱਖ ਦੀ ਸੋਚਣੀ ਬਦਲ ਜਾਂਦੀ ਹੈ, ਯੁੱਗ ਬਦਲ ਜਾਂਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਕਹਿ ਰਹੇ। ਹੁਣ ਥੋੜਾ ਜਿਹਾ ਹੋਰ ਵੀ ਧਿਆਨ ਦੇ ਦੇਣਾ। ਧਰਮ ਗ੍ਰੰਥਾਂ 'ਚ ਕੁਝ ਐਸਾ ਲਿਖਿਆ ਹੈ, ਇੱਕ ਇੱਕ ਯੁੱਗ ਦੀ ਉਮਰ ਲੱਖ ਸਾਲ, 1.5 ਲੱਖ ਸਾਲ, 50,000 ਸਾਲ, 80,000 ਸਾਲ। ਮੇਰੇ ਖਿਆਲ ਗਿਣਤੀ ਦਾ ਜਿਹੜਾ ਕੋਈ ਢੰਗ ਸੀ ਕੁਝ ਹੋਰ ਸੀ। ਜੈਸੇ 3.5 ਮਣ ਦੇਵਰੀ ਚੱਲੇ ਪਾਣੀ ਅੰਨ, 3.5 ਮਣ ਬਾਬਾ ਫਰੀਦ ਕਹਿ ਰਹੇ ਨੇ ਮਨੁੱਖ ਦੀ ਦੇਹ। ਮੁਲਤਾਨ ਦਾ ਉਸ ਵਕਤ ਦਾ ਮਣ 28 ਸੇਰ ਦਾ ਹੁੰਦਾ। ਉਸ ਹਿਸਾਬ ਨਾਲ ਗਿਣਤੀ ਦੇ ਆંકੜੇ ਹਮੇਸ਼ਾ ਬਦਲਦੇ ਰਹੇ, ਤੋਲਣ ਦੇ ਪੈਮਾਨੇ ਹਮੇਸ਼ਾ ਬਦਲਦੇ ਰਹੇ। ਦੇਖਦਿਆਂ ਦੇਖਦਿਆਂ ਕਈ ਦਫਾ ਤੋਲਣ ਦੇ ਪੈਮਾਨੇ ਬਦਲ ਗਏ। ਭਾਰਤ ਦੇ ਸੇਰ ਚੱਲਦੇ ਸਨ, ਤੋਲੇ ਚੱਲਦੇ ਸਨ, ਛਟਾਂਕਾਂ ਚੱਲਦੀਆਂ ਸਨ, ਖਤਮ ਹੋ ਗਏ। ਕੋਹ ਚੱਲਦੇ ਸਨ, ਫਿਰ ਮੀਲ ਆਏ, ਕਿਲੋਮੀਟਰ ਆ ਗਏ।